ਤੁਸੀਂ ਸੋਸ਼ਲ ਮੀਡੀਆ ਦੇ ਉੱਪਰ ਇੱਕ ਵੀਡੀਓ ਜ਼ਰੂਰ ਦੇਖੀ ਹੋਣੀ ਕਿ ਅੰਮ੍ਰਿਤ ਸਿੰਘ ਦੀ ਬਹੁਤ ਜ਼ਿਆਦਾ ਵੀਡੀਓ ਵਾਇਰਲ ਹੋ ਰਹੀ ਹੈ। ਉਹ ਬੱਚਾ ਕਹਿੰਦਾ ਕਿ ਮੈਂ ਰੋਟੀ ਨਹੀਂ ਖਾਧੀ ਜਾਂ ਮਤਲਬ ਕਿ ਘਰੇ ਆਟਾ ਮੁੱਕ ਗਿਆ ਸੀ। ਤੁਸੀਂ ਐਂ ਕਰੋ, ਪਹਿਲਾਂ ਨਾ ਤੁਸੀਂ ਆਹ ਵੀਡੀਓ ਪੂਰੀ ਦੇਖੋ, ਬਹੁਤ ਮੁਸ਼ਕਿਲ ਨਾਲ ਮਿਲੀ ਆ, ਤੇ ਪਹਿਲਾਂ ਤੁਸੀਂ ਆਹ ਵੀਡੀਓ ਪੂਰੀ ਦੇਖੋ।
ਕੀਤਾ ਨਹੀਂ ਹਾਲੇ।
ਹੈਂ?
ਹਾਲੇ ਕੀਤਾ ਨਹੀਂ ਆ।
ਤੇ ਕਦੋਂ ਕਰਨਾ?
ਹਾਏ ਹਾਏ ਹਾਏ।
ਹੁਣੇ ਕਰਨਾ।
ਤੇਰੇ ਕੁੱਟ ਪਵੇ?
ਨਹੀਂ, ਨਹੀਂ।
ਮਾਰ ਲਈਏ ਇੱਕ ਅੱਧਾ?
ਹਾਏ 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 ਹਾਏ।
ਹੈਂ?
ਨਹੀਂ, ਨਹੀਂ।
ਕੀ ਖਾਧਾ ਅੱਜ?
ਕੋਈ ਕੁਝ ਨਹੀਂ, ਘਰੇ ਆਟਾ ਨਹੀਂ ਹੈਗਾ ਸੀ ਘਰੇ।
ਹੈਂ?
ਘਰੇ ਆਟਾ ਹੀ ਨਹੀਂ ਹੈਗਾ।
ਘਰ ਆਟਾ ਹੀ ਨਹੀਂ ਸੀਗਾ। ਹਾਏ, ਭੁੱਖਾ ਆ।
ਓ ਮੇਰਿਆ ਮੌਲਾ, ਤੇਰੇ ਕੈਸੇ ਰੰਗ ਨਿਆਰੇ, ਕਈ ਨਾ
ਨਾ ਤੁਸੀਂ ਆਪ ਦੱਸੋ ਕਿ ਇਸ ਬੱਚੇ, ਕਿਉਂਕਿ ਬੱਚੇ ਤੁਹਾਨੂੰ ਪਤਾ ਰੱਬ ਦਾ ਰੂਪ ਹੁੰਦੇ ਨੇ, ਜੋ ਵੀ ਕਹਿੰਦੇ ਉਹ ਸਹੀ ਹੀ ਕਹਿੰਦੇ ਹੁੰਦੇ ਆ, ਉਹ ਝੂਠ ਕਦੀ ਕਹਿੰਦੇ ਨਹੀਂ ਹੁੰਦੇ। ਉਹ ਬੱਚਾ ਕਹਿੰਦਾ ਮੇਰੇ ਘਰੇ ਆਟਾ ਮੁੱਕ ਗਿਆ ਹੈ ਕਿ ਅੱਜ ਮੈਂ ਰੋਟੀ ਨਹੀਂ ਖਾਧੀ। ਉਹ ਤੇ ਭਲਾ ਉਹ ਮਾਸਟਰ ਦਾ ਵਿਚਾਰੇ ਦਾ ਕਿ ਜਿਹਨੇ, ਉਹ ਮਾਸਟਰ ਵੀ ਕਹਿੰਦਾ ਸੀ ਕਿ ਮੈਂ ਵੀਡੀਓ ਪਾਣੀ ਨਹੀਂ ਸੀਗੀ, ਕਿਉਂਕਿ 4-5 ਦਿਨ ਬਾਅਦ ਮੈਂ ਵੀਡੀਓ ਪਾਈ ਆ ਤੇ ਉਹਨੇ ਵੀਡੀਓ ਪਾਈ ਆ, ਉਸ ਤੋਂ ਬਾਅਦ ਉਹਨੂੰ ਮਦਦ ਵੀ ਆਉਣ ਲੱਗ ਗਈ ਆ ਕਾਫੀ, ਬਹੁਤ ਬਾਹਰੋਂ ਵੀ ਆਈ ਹੈ ਮਦਦ, ਬਹੁਤ ਆਈ ਆ। ਕਿ ਹੁਣ ਉਹ ਬੱਚੇ ਨੂੰ ਫਿਰ ਜਦ ਦੁਬਾਰਾ ਇੰਟਰਵਿਊ ਹੋਇਆ ਸੀ ਉਹਨਾਂ ਦੇ ਘਰੇ, ਉਹਨਾਂ ਦੀ ਫੈਮਿਲੀ ਇੰਟਰਵਿਊ ਦੇਖ ਰਹੇ ਸੀ ਅਸੀਂ, ਤੇ ਇੰਟਰਵਿਊ ਵਿੱਚ ਉਹ ਬੱਚੇ ਨੂੰ ਪੁੱਛਿਆ ਕਿ ਹਾਂ, ਹੁਣ ਆਟਾ ਹੈਗਾ ਘਰੇ? ਉਹ ਕਹਿੰਦਾ ਹੁਣ ਤਾਂ ਵਾਧੂ ਆ। ਕਹਿੰਦਾ ਹੁਣ ਤਾਂ ਬੂਟ ਵੀ ਆ ਗਏ, ਨਵੇਂ ਕੱਪੜੇ ਆ ਗਏ, ਨਵੀਂ ਸਾਈਕਲ ਵੀ ਆ ਗਈ, ਸਭ ਕੁਛ ਆ ਗਿਆ। ਉਹ ਬੱਚੇ ਦਾ ਵਿਚਾਰੇ ਦੇਖ ਲਓ, ਉਹਦੀ ਮਾਂ ਸੀਗੀ, ਵਿਚਾਰੇ ਬੱਚੇ ਪਰਿਵਾਰ ਵਾਲੇ ਕਾਫੀ ਦੁਖੀ ਸੀਗੇ। ਮਤਲਬ ਕਿ ਉਹ ਕਹਿੰਦੇ ਕਿ ਬੱਚੇ ਦੇ ਹੁਣ ਮਨ ਨੂੰ ਪੀੜ ਹੁੰਦੀ ਹੈ ਕਿ ਆਪ ਰੋਟੀ ਖਾਈਏ ਨਾ ਖਾਈਏ, ਬੱਚਿਆਂ ਨੂੰ ਖਵਾ ਦਈਏ, ਪਰ ਕਹਿੰਦੇ ਉੱਦਣ ਹਾਲ ਹੀ ਇਹੋ ਜਿਹਾ ਸੀਗਾ ਕਿ ਘਰੇ ਖਾਣ ਨੂੰ ਰੋਟੀ ਵੀ ਨਹੀਂ ਸੀਗੀ। ਤੇ ਗਾਇਜ਼, ਇਹ ਵੀਡੀਓ ਦੇਖ ਕੇ ਨਾ ਮੈਂ ਬਹੁਤ ਜ਼ਿਆਦਾ ਭਾਵੁਕ ਹੋ ਗਿਆ। ਇਹ ਵੀਡੀਓ ਮੈਨੂੰ ਬਹੁਤ ਮੁਸ਼ਕਿਲ ਨਾਲ ਮਿਲੀ ਆ, ਓਰੀਜਨਲ ਵੀਡੀਓ ਮਿਲ ਹੀ ਨਹੀਂ ਰਹੀ ਨਾ ਗਾਇਜ਼। YouTube ਤੇ ਆ, FB ਤੇ ਵੀ ਬੜੀ ਮੁਸ਼ਕਿਲ ਨਾਲ ਮੈਂ ਦੇਖੀ, ਲੱਭੀ ਆ, ਤੇ ਇੰਸਟਾਗ੍ਰਾਮ ਤੇ ਨਹੀਂ ਬਈ ਜੀ, ਮੈਨੂੰ ਕਿਤੇ ਨਹੀਂ ਮਿਲੀ ਹੈਗੀ। ਤੇ ਗਾਇਜ਼, ਇਸ ਵੀਡੀਓ ਨੂੰ ਜੇ ਤੁਹਾਨੂੰ ਇੰਨੀ ਕੁ ਵੀ ਜੇ ਚੰਗੀ ਲੱਗੀ ਹੋਈ ਨਾ, ਤੇ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਜ਼ਰੂਰ ਕਰਿਓ, ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਕੇ ਜਾਇਓ, ਠੀਕ ਹੈ ਜੀ। ਤੇ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਬਾਏ ਬਾਏ।